ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਤੁਹਾਨੂੰ ਦੱਸਾਂਗੇ ਆਰਮੋਲ ਦੀ ਕਾਟ ਕਿਵੇਂ ਪਾਈ ਜਾਂਦੀ ਹੈ। ਬਾਹਾਂ ਅਸੀਂ ਕੱਟ ਲਈਆਂ, ਪਹਿਲਾਂ ਮੋਰੀ ਦਾ ਨਿਸ਼ਾਨ ਲਾਵਾਂਗੇ, ਇਹ ਹੈਗੀ ਹੈ ਪੰਜ ਇੰਚ। ਡੇਢ ਇੰਚ ਨੀਚੇ ਛੱਡ ਦਾਂਗੇ ਜਿਹੜਾ ਆਪਣਾ ਸਿਲਾਈ 'ਚ ਆਉਣਾ ਵਾ। ਪੰਜ ਇੰਚ ਮੋਰੀ ਦਾ ਨਿਸ਼ਾਨ ਲਾ ਕੇ ਹੁਣ ਇੱਧਰੋਂ ਲਾਵਾਂਗੇ ਆਪਾਂ ਤਿੰਨ ਇੰਚ ਤੇ ਨਿਸ਼ਾਨ, ਉੱਪਰ ਵੀ ਤਿੰਨ ਇੰਚ ਤੇ। ਹੁਣ ਇਸ ਨਿਸ਼ਾਨ ਨੂੰ ਸਿੱਧਾ ਕਰ ਲਾਂਗੇ। ਹੁਣ ਉੱਥੋਂ ਨੀਚੇ ਤੋਂ ਉੱਪਰ ਨੂੰ ਸਿੱਧਾ ਨਿਸ਼ਾਨ ਲਾ ਲਓ ਇੱਕ ਉੱਪਰ ਤੱਕ। ਹੁਣ ਇੱਥੋਂ ਗੁਲਾਈ 'ਚ ਆਪਾਂ ਨਿਸ਼ਾਨ ਲਗਾਉਣਾ ਆਰਮੋਲ ਦਾ। ਹੁਣ ਜਿੰਨਾ ਆਪਣਾ ਮੋਢਾ ਵਾ ਉਹਦਾ ਅੱਧ ਕਰ ਲਓ। ਮੋਢਾ ਹੈਗਾ ਇਹਨਾਂ ਦਾ ਨੌ ਇੰਚ, ਉਹਦਾ ਅੱਧ ਆ ਜੂ ਜੀ ਸਾਢੇ ਚਾਰ। ਸਾਢੇ ਚਾਰ ਤੇ ਨਿਸ਼ਾਨੀ ਲਾਵਾਂਗੇ। ਹੁਣ ਇੱਥੋਂ ਫਰੰਟ ਦੀ ਕਾਟ ਪਾਵਾਂਗੇ ਪੌਣੇ ਇੰਚ ਤੇ। ਮੇਰੇ ਕੋਲ ਸਕੇਲ ਦੂਜਾ ਵਾ ਜੀ, ਇੱਕ ਇਹ ਆਰਮ ਵਾਲਾ ਸਕੇਲ ਹੋਰ ਹੁੰਦਾ ਥੋੜ੍ਹਾ ਜਿਹਾ, ਉਹ ਥੋੜ੍ਹਾ ਸਟਰੇਟ 'ਚ ਹੁੰਦਾ ਵਾ, ਇਸ ਲਈ ਮੈਂ ਇਹਨੂੰ ਮੂਹਰੇ ਰੱਖ ਕੇ ਨਿਸ਼ਾਨੀ ਲਗਾ ਰਹੀ ਹਾਂ ਤਾਂ ਕਿ ਬਾਹਾਂ ਟਾਈਟ ਨਾ ਹੋਣ। ਇੱਥੋਂ ਡੇਢ ਇੰਚ ਤੇ ਨਿਸ਼ਾਨੀ ਲਾ ਲਾਂਗੇ। ਜਿਹੜੀ ਫਰੰਟ ਦੀ ਕਾਟ ਪਾਉਣੀ ਆ, ਉੱਪਰਲੇ ਦੋ ਪੱਲੇ ਚੱਕ ਕੇ ਪਾਉਣੀ ਆ ਜੀ। ਧਿਆਨ ਰੱਖਿਓ ਕਿ ਨੀਚੇ ਵਾਲਾ ਪੱਲਾ ਨਾ ਵਿੱਚ ਆ ਜਾਵੇ, ਨਹੀਂ ਤਾਂ ਸਾਰੀ ਬਾਂਹ ਖਰਾਬ ਹੋ ਜਾਣੀ ਹੈ ਤੁਹਾਡੀ। ਇਹ ਹੋ ਗਈ ਆਪਣੀ ਆਰਮੋਲ ਦੀ ਕੱਟਿੰਗ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਧੰਨਵਾਦ।